ਅੱਜ Shiromaniakalidal ਨੂੰ ਨਵਾਂ ਪ੍ਰਧਾਨ ਮਿਲੇਗਾ। ਖਾਸ ਤੌਰ ਦੇ ਉੱਤੇ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਲੀਡਰ ਪਹੁੰਚਣੇ ਸ਼ੁਰੂ ਹੋ ਗਏ ਨੇ। ਕਰੀਬ ਪੰਜ ਸੌ ਡੈਲੀਗੇਟ ਨਵੇਂ ਪ੍ਰਧਾਨ ਦੀ ਚੋਣ ਕਰਨਗੇ। ਥੋੜੀ ਦੇਰ ਦੇ ਵਿੱਚ ਜਨਰਲ ਹਾਊਸ ਦੀ ਕਾਰਵਾਈ ਵੀ ਸ਼ੁਰੂ ਹੋਏਗੀ। ਬੀਤੇ ਵਰੇ ਸੋਲਾਂ ਨਵੰਬਰ ਨੂੰ SukhbirSinghBadal ਨੇ ਪ੍ਰਧਾਨਗੀ ਅਹੁਦੇ ਤੋਂ ਅਸਤੀਫਾ ਦਿੱਤਾ ਸੀ, ਤਾਂ ਅਜਿਹੇ ਦੇ ਵਿੱਚ ਅੱਜ Shiromaniakalidal ਨੂੰ ਨਵਾਂ ਪ੍ਰਧਾਨ ਮਿਲੇਗਾ। ਪੰਜ ਸੌ ਡੈਲੀਗੇਟ ਨਵੇਂ ਪ੍ਰਧਾਨ ਦੀ ਚੋਣ ਕਰਨਗੇ। ਅਜਿਹੇ ਦੇ ਵਿੱਚ ਪੂਰੇ ਜੋਸ਼ ਖਰੋਸ਼ ਦੇ ਨਾਲ Shiromaniakalidal ਦੀ ਲੀਡਰਸ਼ਿਪ, ਵਰਕਰ, ਡੈਲੀਗੇਟ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪਹੁੰਚ ਰਹੇ ਨੇ। ਤਾਂ ਅਜਿਹੇ 'ਚ ਪੂਰੇ ਜੋਸ਼ ਦੇ ਨਾਲ ਭਰੇ ਹੋਏ ਨੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ। ਹਰ ਤਿੰਨ ਸਾਲ ਬਾਅਦ Shiromaniakalidal ਦੀ ਮੁੱਢਲੀ ਮੈਂਬਰਸ਼ਿਪ ਦੀ ਭਰਤੀ ਵੀ ਹੁੰਦੀ ਹੈ।
ਕਿਉਂਕਿ ਜਨਰਲ ਹਾਊਸ ਤੋਂ ਬਿਨਾਂ ਮੀਟਿੰਗ ਹੋ ਰਹੀ ਆ, ਉਹ ਐਜ਼ ਕਾਰਜਕਾਰੀ ਪ੍ਰਧਾਨ ਬਣੇ ਸੀਗੇ। ਉਸ ਤੋਂ ਬਾਅਦ ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਜਦ ਰੈਗੂਲਰ ਪ੍ਰਧਾਨ ਬਣਨ ਦੀ ਇਲੈਕਸ਼ਨ ਆਈ, ਬਾਦਲ ਸਾਹਿਬ ਮੇਰੇ ਕੋਲ ਵੀ ਆਏ, ਢੀਂਡਸਾ ਸਾਹਿਬ ਕੋਲ ਵੀ ਗਏ ਵੀ ਦੱਸੋ ਤੁਹਾਡੇ ਜੋ ਕਿਸੇ ਨੇ, ਸਭ ਨੇ ਕਿਹਾ ਨਹੀਂ ਜੀ, ਜੋ ਸਰਦਾਰ ਸੁਖਬੀਰ ਸਿੰਘ ਬਾਰੇ ਫੈਸਲਾ ਹੋਇਆ ਹੋਇਆ ਉਹ ਚੁਆਇਸ ਬਿਲਕੁਲ ਠੀਕ ਹੈ।
ਗਰੇਵਾਲ ਸਾਹਿਬ, ਇਜਲਾਸ ਦੀ ਪ੍ਰਕਿਰਿਆ ਕੀ ਰਹਿੰਦੀ ਹੈ ਜੀ?
ਦੇਖੋ, ਅਜਲਾਸ ਹੋਊਗਾ ਪਹਿਲਾਂ ਜਾ ਕੇ ਸਾਰੇ ਡੈਲੀਗੇਟਾਂ ਦੀ, ਫਿਰ ਅਰਦਾਸ ਹੋ ਕੇ ਉਸ ਤੋਂ ਬਾਅਦ ਸਾਰੇ ਡੈਲੀਗੇਟਸ ਦਾ ਨੰਬਰ ਦੱਸ ਕੇ ਉਸ ਤੋਂ ਬਾਅਦ ਪ੍ਰਪੋਜ਼ਲ ਲਈ ਜਾਊਗੀ ਕਿ ਕੌਣ ਹੈ। ਪ੍ਰਪੋਜ਼ਲ ਤੋਂ ਬਾਅਦ ਜਿੰਨੀਆਂ ਪ੍ਰਪੋਜ਼ਲ ਆਉਣਗੀਆਂ, ਜੇ ਇੱਕ ਆਈ ਪ੍ਰਪੋਜ਼ਲ ਤੇ ਫਿਰ ਸਰਬਸੰਮਤੀ ਨਾਲ ਜੈਕਾਰਾ ਬੁਲਾ ਕੇ ਹੋ ਜਾਂਦੀ ਹੈ। ਜੇ ਕੋਈ ਹੋਰ ਪ੍ਰਪੋਜ਼ਲ ਆਵੇ ਤੇ ਫਿਰ ਉਹਦੇ ਨਾਲ ਜਿਹੜੀ ਹੈ VOTING ਪ੍ਰਕਿਰਿਆ ਹੋ ਜਾਂਦੀ ਹੈ।
ਗਰੇਵਾਲ ਸਾਹਿਬ, ਇੱਕ ਤੁਸੀਂ ਕਾਫੀ ਪੁਰਾਣੇ ਲੀਡਰ ਹੋ, ਇੱਕ ਸ਼ੰਕਾ ਜਤਾਈ ਜਾ ਰਹੀ ਹੈ, ਬਾਗੀ ਥੋੜਾ ਇੱਕ ਸਵਾਲ ਜ਼ਰੂਰ ਕਰ ਰਹੇ ਹਨ ਕਿ ਤੇਜਾ ਸਿੰਘ ਸਮੁੰਦਰੀ ਹਾਲ ਕਿਉਂ?
ਇਹ ਕਿੰਨੀ ਦੇਰ ਤੱਕ
ਤੁਸੀਂ ਇਹ ਗੱਲ ਦੱਸੋ, ਇਸ ਤੋਂ ਪਹਿਲੋਂ ਜਦੋਂ ਪ੍ਰਧਾਨਗੀ ਦੀ ਚੋਣ ਹੋਈ ਸੀ, ਪੁਰਾਣੀਆਂ ਜਿਹੜੀਆਂ ਪ੍ਰਧਾਨਗੀਆਂ ਹੁੰਦੀਆਂ ਸੀਗੀਆਂ ਇੱਥੇ ਹੁੰਦੀਆਂ ਸੀਗੀਆਂ, ਕਦੋਂ ਇਹ ਪਹਿਲੀ ਜਦੋਂ ਇਸ ਤੋਂ ਪਹਿਲੋਂ?
ਦੇਖੋ, ਮੈਂ ਇਹੀ ਦੱਸ ਕੇ ਹਟਿਆ, ਨਾਈਨਟੀਨ ਸਿਕਸਟੀ ਔਨਵਰਡਸ ਮੈਨੂੰ ਯਾਦ ਹੈ ਕਿ ਇੱਥੇ ਹੁੰਦੀ ਸੀ।
ਠੀਕ ਹੈ ਜੀ।
ਤੇ ਆ ਜਿਹੜੇ ਬਾਗੀ, ਦੇਖੋ ਬਾਗੀਆਂ 'ਚ ਬਹੁਤੇ ਤਾਂ ਜਿਹੜੇ ਹੈਗੇ ਨਵੇਂ ਹੀ ਨੇ,
ਸਾਹਮਣੇ ਦੇਖ ਕੇ,
ਹੂੰ ਇੱਧਰ ਵੇਖੋ।
ਜਿਹੜੇ ਆ ਦਸ ਬਾਰਾਂ ਪੰਦਰਾਂ ਸਾਲ 'ਚ ਬਣੇ ਆ, ਮਲਾਈ ਖਾਣ ਵੇਲੇ ਆਏ ਆ।
ਹਾਂ ਹਾਂ ਹਾਂ
ਜਿਹੜੇ ਪੰਜ ਸੱਤ ਦਸ ਪੰਜ ਸੱਤ ਪੁਰਾਣੇ ਨੇ, ਜਿਨ੍ਹਾਂ ਚੰਦੂ ਮਾਜਰਾ ਸਾਹਿਬ ਕਹਿ ਸਕਦੇ ਹੋ, ਬੀਬੀ ਜੀ ਕਹਿ ਸਕਦੇ ਹੋ, ਉਹ ਸਾਰਿਆਂ ਨੂੰ ਪਤਾ ਕਿ ਇੱਥੇ ਨਾ ਮੀਟਿੰਗਾਂ ਹੁੰਦੀਆਂ ਰਹੀਆਂ, ਇੱਥੇ ਹੀ ਹੁੰਦਾ ਰਿਹਾ।
ਹੁੰਦੀਆਂ ਰਹੀਆਂ।
Nothing wrong in it.
ਹੂੰ
ਉਨਾਸੀ ਵਿੱਚ ਜਦ ਕਨਸਟੀਟਿਊਸ਼ਨ ਬਰਨਾਲਾ ਸਾਹਿਬ ਵੇਲੇ ਅਕਾਲੀ ਦਲ ਦਾ ਸੰਵਿਧਾਨ ਅਮੈਂਡ ਕੀਤਾ, ਇਹਦੇ ਵਿੱਚ ਸੈਕੂਲਰ ਵਰਡ ਪਾਇਆ, ਉਦੋਂ ਬਾਅਦ ਵੀ ਇੱਥੇ ਮੀਟਿੰਗ ਹੁੰਦੀ ਰਹੀ, ਕਿਉਂਕਿ ਇਹ ਕਲੈਰਿਟੀ ਇਲੈਕਸ਼ਨ ਕਮਿਸ਼ਨ ਵੱਲੋਂ ਕਿ ਐਡਮਿਨਿਸਟ੍ਰੇਟਿਵ ਆਫਿਸ ਜਿਹੜਾ ਹੈਗਾ ਪਾਰਟ ਆਫ ਗੁਰਦੁਆਰਾ ਨਹੀਂ ਹੁੰਦਾ ਇੱਥੇ ਮੀਟ।
ਪਰ ਫਿਰ ਅੱਜ ਇਤਰਾਜ਼ ਕਿਉਂ ਜੀ?
ਇਤਰਾਜ਼ ਤਾਂ ਜੀ ਗੱਲ ਇਹ ਹੈ, ਹੁਣ ਕੀ ਕਹਾਂ,
ਉਹ ਚਿੱਠੀਆਂ ਵੀ ਲਿਖੀਆਂ ਗਈਆਂ ਜੀ ਲਿਖਤ ਤੌਰ ਦੇ ਉੱਤੇ ਵੀ ਇੱਥੇ ਜਗ੍ਹਾ ਹੀ ਨਾ ਦਿੱਤੀ ਜਾਵੇ, ਮਤਲਬ ਇੱਥੋਂ ਤੱਕ ਗੱਲ ਕਹੀ ਹੋਈ।
ਉਹਦੀ ਚਿੱਠੀਆਂ ਇਹ ਮੈਂ ਦੇਖ ਦੇਖੋ ਤਾਂ ਦੇਖੋ ਦੇਖੋ ਯਾਰੀਆਂ ਪੱਕੀਆਂ ਹੋ ਗਈਆਂ ਨਾ, ਬੀਜੇਪੀ, ਆਰਐਸਐਸ ਤੇ ਕਾਂਗਰਸ ਤੇ ਆਪ ਵਾਲੇ ਕਿੰਨੇ ਬੰਦੇ ਘੇਰਨ ਦੀ ਕੋਸ਼ਿਸ਼ ਕਰਦੇ, ਪਰ ਗੁਰੂ ਦੀ ਕਿਰਪਾ ਅਕਾਲੀ ਦਲ ਤੇ ਦੇਖੋ ਕਿ ਧੂੜਾ ਫੇਰ ਪੱਟੀ ਜਾਂਦਾ।
ਜੀ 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 ਹੂੰ ਹੂੰ ਇਹਨਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰੋਗੇ? ਵੇਖੋ, ਤੁਹਾਡੇ ਚੋਂ ਹੀ ਸੀਗੇ, ਤੁਹਾਡੇ ਤੁਹਾਡੇ ਮੰਤਰੀ ਸੀਗੇ।
ਕੋਸ਼ਿਸ਼ ਇਹ ਕੋਸ਼ਿਸ਼ ਇਹਦੇ ਉੱਪਰ ਕੀ ਹੋ ਸਕਦੀ ਹੈ?
ਕਿ ਭੁੰਦੜ ਸਾਹਿਬ ਨੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਅਪੀਲਾਂ ਕੀਤੀਆਂ।
ਹੂੰ
ਹੁਣ ਘਰ ਜਾ ਕੇ ਤੇ ਚੁੱਕ ਕੇ ਲਿਆਉਣੋਂ ਰਹੇ,
ਹੂੰ
ਸੁਖੀ ਰੰਧਾਵਾ ਹਰਾਂ ਦਾ ਚਿੱਠੀ ਲਿਖਣਾ ਕੀ ਮੰਤਵ ਹੋਇਆ ਜੀ?
ਕਿਡਨੈਪ ਤਾਂ ਕਰਨੇ ਨਹੀਂ। ਸੁਖੀ ਰੰਧਾਵਾ ਜੀ, ਉਹ ਦੇਖੋ ਮੇਰੀ ਗੱਲ ਸੁਣੋ, ਉਹਨਾਂ ਨੂੰ ਦੋ ਚੀਜ਼ਾਂ ਸਤਾਈ ਜਾਂਦੀਆਂ ਨੇ, ਇੱਕ ਸੁਖਬੀਰ ਤੇ ਅਕਾਲੀ ਦਲ।
ਸੁਖਜਿੰਦਰ ਰੰਧਾਵਾ ਕਹਿੰਦੇ
ਮੈਨੂੰ ਸਮਝ ਨਹੀਂ ਆਉਂਦੀ, ਪਹਿਲੀ ਵਾਰ ਉੱਠ ਸ਼ੁਰੂ ਕਰਦੇ ਆ ਅਕਾਲੀ ਦਲ ਖਤਮ ਹੋ ਚੁੱਕਾ ਹੈ। ਯਾਰ ਖਤਮ ਹੋ ਗਿਆ, ਨਾਂ ਕਿਉਂ ਲੈਂਦੇ ਹੋ?
ਇੰਨਾ ਖੌਫ ਕਿਉਂ ਹੈ ਜੀ ਫਿਰ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਹ ਇੱਕ ਵਾਰੀ ਕਹਿੰਦੇ ਕਮਜ਼ੋਰ ਮਾਰ ਤਕੜੇ ਦੀ ਛਾਤੀ ਤੇ ਬੈਠਾ ਸੀ ਤੇ ਰੋਈ ਜਾਵੇ। ਉਹ ਕਹਿੰਦਾ ਕਿਉਂ ਰੋਣਾ ਕਿਉਂ, ਤੂੰ ਤਾਂ ਛਾਤੀ ਤੇ ਬੈਠਾ। ਕਹਿੰਦਾ ਜੇ ਉੱਪਰ ਆ ਗਿਆ ਕੁੱਟੂ। ਆਹ ਡਰਦੇ ਆ, ਹੋਰ ਕੋਈ ਗੱਲ ਨਹੀਂ, ਹੋਰ ਕੋਈ ਗੱਲ ਨਹੀਂ।
ਗਰੇਵਾਲ ਸਾਹਿਬ, ਆਖਰੀ ਆਖਰੀ ਸਵਾਲ ਇਹ ਹੈ, ਇਹ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਰੀਜਨਲ ਪਾਰਟੀਆਂ ਨੇ, ਚਾਹੇ ਉਹ ਕਿਤੇ ਵੀ ਲਾ ਲਈਏ, ਮਹਾਰਾਸ਼ਟਰ 'ਚ ਲਾ ਲਈਏ, ਹਰਿਆਣਾ 'ਚ ਲਾ ਲਈਏ, ਰਾਜਸਥਾਨ 'ਚ ਲਾ ਲਈਏ, Punjab 'ਚ ਲਾ ਲਈਏ, ਉਹਨਾਂ ਨੂੰ ਤੋੜਨ ਦੀ ਜਾਣ ਬੁੱਝ ਕੇ ਕੋਸ਼ਿਸ਼ ਕੀਤੀ ਜਾ ਰਹੀ?
ਦੇਖੋ ਇਹ ਇਹ ਅੱਜ ਦੇ ਨਹੀਂ, ਨੈਸ਼ਨਲ ਪਾਰਟੀਆਂ ਦਾ ਸ਼ੁਰੂ ਦਾ ਪ੍ਰੋਗਰਾਮ ਆ, ਕਿਉਂਕਿ ਰੀਜਨਲ ਪਾਰਟੀਆਂ ਨੇ ਲੋਕਲ ਐਸਪੀਰੇਸ਼ਨਸ ਨੂੰ ਐਕਸਪ੍ਰੈਸ ਕਰਦੀਆਂ ਨੇ, ਲੋਕਲ ਲੋਕਾਂ ਦੀ ਪ੍ਰੋਬਲਮਸ ਨੂੰ ਸਮਝਦੀਆਂ, ਉਹਨਾਂ ਦੀਆਂ ਵਕਾਲਤ ਕਰਦੀਆਂ ਨੇ। ਉਹਨਾਂ ਨੂੰ ਇਹ ਪਸੰਦ ਨਹੀਂ ਆਉਂਦਾ, ਉਹ ਆਪਣੀ ਹੋਂਦ ਲਈ ਥ੍ਰੈਟ ਸਮਝਦੇ ਆ।
ਠੀਕ ਹੈ। ਹੂੰ
ਦੇਖੋ ਇਸ ਲਈ ਸਭ ਤੋਂ ਵੱਡਾ ਤੁਹਾਡੇ ਕੋਲ ਮਿਸਾਲ ਹੈ ਕਿ ਉੱਨੀ ਸੌ ਛਿਆਨਵੇਂ ਦੀ ਜਿਹੜੀ ਵਾਜਪਾਈ ਦੀ ਗਵਰਨਮੈਂਟ ਬਣੀ, ਉਹ ਅਠਾਈ ਪਾਰਟੀਆਂ ਦੀ ਕੋਲੀਸ਼ਨ ਸੀਗੀ, ਕਿਉਂਕਿ ਸਾਰੀਆਂ ਰੀਜਨਲ ਪਾਰਟੀਆਂ ਉਦੋਂ ਵਾਜਪਾਈ ਸਾਹਿਬ ਨਾਲ ਖੜੀਆਂ ਸੀਗੀਆਂ।
ਹੂੰ
ਤੇ ਹਿੰਦੁਸਤਾਨ ਦੀ ਸਟੇਬਿਲਿਟੀ, ਹਿੰਦੁਸਤਾਨ ਦੀ ਗਰੋਥ ਇਸੇ ਗੱਲ 'ਚ ਡਿਪੈਂਡ ਕਰਦੀ ਹੈ ਕਿ ਫੈਡਰਲ ਸਟਰਕਚਰ ਹੋਵੇ, ਰੀਜਨਲ ਪਾਰਟੀਆਂ ਨਾਲ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਸੈਂਟਰ ਦੀ ਸਰਕਾਰ ਚੱਲੇ।
ਹੂੰ ਹੂੰ ਗਰੇਵਾਲ ਸਾਹਿਬ, ਸਭ ਤੋਂ ਪਹਿਲਾ ਸਟੈਪ ਕੀ ਰਹਿਣ ਵਾਲਾ ਹੈ, ਕਿਉਂਕਿ ਪ੍ਰਧਾਨਗੀ ਦੀ ਚੋਣ ਅੱਜ ਹੋ ਜਾਣੀ ਹੈ, ਹੁਣ Shiromaniakalidal ਕਿਸ ਚੀਜ਼ ਤੇ ਪਹਿਰਾ ਦੇਵੇਗਾ ਕਿ ਪੰਥ ਨੂੰ ਬਚਾਏਗਾ, Punjab ਨੂੰ ਬਚਾਏਗਾ, Punjab ਦੇ ਪਾਣੀਆਂ ਨੂੰ ਬਚਾਏਗਾ ਕਿ ਪੰਜਾਬੀ ਨੂੰ?
ਅਕਾਲੀ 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 ਸੁਣ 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 ਸੁਣੋ, Punjab ਦੇ ਪੱਪਿਆਂ ਤੇ ਹਮਲਾ, ਪਹਿਲਾ ਪੰਥ, ਫਿਰ Punjab, ਫਿਰ ਪੰਜਾਬੀ, ਫਿਰ ਪਾਣੀ, ਹੈ ਜੀ, ਫਿਰ ਤੁਹਾਡੇ ਪੰਜਾਬੀ ਦੀ ਸੋਚ ਨੂੰ, Punjab ਦੀ ਹੋਂਦ ਨੂੰ, ਪੱਪਿਆਂ ਦੀ ਲੜਾਈ ਲੜੂਗਾ ਤੇ ਜਿੱਤ ਉਦੋਂ ਬਾਅਦ ਪ੍ਰਾਪਤ ਕਰੂਗਾ।
ਠੀਕ ਹੈ ਜੀ। Punjab. ਹੂੰ ਹੂੰ
ਕਿਸੇ ਨੂੰ ਨਾ ਪੱਗ ਨੂੰ ਹੱਥ ਪੈਣ ਦੇਣੇ, ਨਾ ਪੰਥ ਦਾ ਕੱਖ ਵਿਗੜਨ ਦੇਣੇ, ਨਾ ਪੰਜਾਬੀਆਂ ਦਾ ਕਿਸੇ ਵੀ, ਨਾ ਪਾਣੀ ਇੱਥੋਂ ਬੂੰਦ ਨਿਕਲੂਗਾ। ਚੰਡੀਗੜ੍ਹ ਵੀ ਲਵਾਂਗੇ।
ਬੇਅਦਬੀਆਂ ਅੱਜ ਵੀ ਹੋ ਰਹੀਆਂ ਜੀ, ਕੀ ਕਹਿਣਾ?
ਬੇਅਦਬੀਆਂ ਤਾਂ ਮੈਂ ਤੁਹਾਨੂੰ ਦੱਸਾਂ, ਮੈਂ ਇੱਕ ਗੱਲ ਕਹਿਣਾ, ਦੇਖੋ ਆਹ ਮਲੇਰਕੋਟਲੇ ਵਾਲੇ ਕੇਸ ਨੇ ਫੈਸਲਾ ਕਰਤਾ ਨਾ ਕਿ who are at the back of ਬਦਲੀਆਂ।
ਹੂੰ ਬਿਲਕੁਲ।
ਬੇਅਦਬੀਆਂ ਹੁਣ ਰੌਲਾ ਕਿਉਂ ਨਹੀਂ ਪਾਉਂਦੇ?
ਹੂੰ
ਉਹਨਾਂ ਨੇ ਦੇਖਿਆ ਸੀ ਕਿ ਅਕਾਲੀ ਦਲ ਕਿਸੇ ਤਰ੍ਹਾਂ ਮਰਦਾ ਨਹੀਂ ਗਾ, ਉਦੋਂ ਬੇਅਦਬੀਆਂ ਦਾ ਰੌਲਾ ਪਾ ਕੇ ਚੋਰੋ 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 ਕਹਿ ਕੇ ਚੋਰ ਬਣਾਤਾ। ਅਸੀਂ ਸਾਧ ਸੀਗੇ।
ਕੀ ਲੱਗਦਾ, ਨਵੇਂ ਚੁਣੇ ਗਏ ਪ੍ਰਧਾਨ ਲਈ ਪਾਰਟੀ ਨੂੰ ਮਜ਼ਬੂਤ ਕਰਨਾ ਕਿੱਡੀ ਕੁ ਵੱਡੀ ਚੁਣੌਤੀ ਹੋਊ?
ਦੇਖੋ ਪਾਰਟੀ ਮਜ਼ਬੂਤ ਹੋਊ ਜਦ ਮਜ਼ਬੂਤ ਇਰਾਦਾ ਹੋਊ, ਮਜ਼ਬੂਤ ਸੋਚ ਹੋਊ, ਮਜ਼ਬੂਤ ਇਰਾਦਾ ਹੋਊਗਾ, ਮਜ਼ਬੂਤ ਪਾਰਟੀ ਹੋਊ। ਪਾਰਟੀ ਤਾਂ ਮੋਂਗਾ ਸਾਹਿਬ ਅੱਜ ਵੀ ਕਮਜ਼ੋਰ ਨਹੀਂ। ਆਹ ਮਹੇਸ਼ਿੰਦਰ ਸਿੰਘ ਪਾਰਟੀ ਹੈ ਨਾ, ਦੱਸੋ ਕਿਹੜੇ ਪਾਸੇ ਕਮਜ਼ੋਰ ਹੈ?
ਗਰੇਵਾਲ ਸਾਹਿਬ, ਤੁਹਾਡਾ ਤੁਹਾਡਾ ਕਾ ਤੁਹਾਡਾ ਕਾਫੀ ਲੰਮਾ ਐਕਸਪੀਰੀਅੰਸ ਹੈ ਗਰੇਵਾਲ ਸਾਹਿਬ, ਤੁਸੀਂ ਕੀ ਮੰਨਦੇ ਹੋ ਕਿ ਸੁਖਬੀਰ ਬਾਦਲ ਤੋਂ ਇਲਾਵਾ ਕੋਈ ਵਿਕਲਪ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ?
ਦੇਖੋ ਮੇਰੇ ਹਿਸਾਬ 'ਚ ਅੱਜ ਦੀ ਦਿਹਾੜੀ ਕੋਈ ਨਹੀਂ, ਕੱਲ੍ਹ ਨੂੰ ਪਰਮਾਤਮਾ ਕੋਈ ਕਰਦੇ ਕਰਦੇ, ਅੱਜ ਦੇ ਐਜ਼ ਆਫ ਟੁਡੇ ਨਹੀਂ।
ਨਹੀਂ, ਕੋਈ ਵਿਕਲਪ ਨਹੀਂ।
ਤੂੰ ਪੁੱਛ ਲੈ ਸਿੱਧਾ ਯਾਰ।
ਨਹੀਂ ਨਹੀਂ, ਉਹ ਕਹਿੰਦੇ HarsimratKaurbadal ਹੋਰੀ ਸਾਂਸਦ ਵੀ ਨੇ, ਕਿ ਉਹ ਪ੍ਰਧਾਨਗੀ ਸਾਂਭ ਸਕਦੇ ਨੇ, ਉਹ ਆ ਕਹਿ ਰਹੇ ਨੇ।
ਨਹੀਂ, ਹਰ ਜੇ ਡੈਲੀਗੇਟ ਚਾਹਣਗੇ ਫੈਸਲਾ ਕਰ ਸਕਦੇ ਆ, ਪਰ ਮੈਂ ਇਕੱਲਾ ਨਹੀਂ ਨਾ ਕਰ ਸਕਦਾ।
ਹੂੰ ਡੈਲੀਗੇਟ ਕਿੰਨੇ ਨੇ ਜੀ? ਪੰਜ ਸੌ ਦੇ ਕਰੀਬ ਹੈ।
ਪੰਜ ਸੌ ਚੌਵੀ
ਕਿੰਨੇ ਪਿੰਡਾਂ ਦੇ ਕਿੰਨੇ ਡੈਲੀਗੇਟ ਨੇ? ਸੌ ਪਿੰਡਾਂ ਦਾ ਇੱਕ ਹੈ?
ਨਹੀਂ, ਹਰ ਹਰ ਨਹੀਂ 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 ਹਰ ਅਸੈਂਬਲੀ ਸੈਗਮੈਂਟ ਦੇ ਚਾਰ, ਇੱਕ ਸੌ ਸਤਾਰਾਂ ਮਗਰ ਚਾਰ ਸੌ ਅਠਾਹਠ Punjab ਦੇ ਨੇ, ਬਾਕੀ ਮੇਰਾ ਖਿਆਲ ਗਿਆਰਾਂ ਸੈਂਟਰ, ਮਤਲਬ ਪਾਰਟੀ ਦਾ ਪ੍ਰਧਾਨ ਹੁੰਦਾ ਜਿਹੜਾ, ਉਹ ਨੋਮੀਨੇਟ ਕਰਦਾ।
ਹੂੰ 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 ਠੀਕ ਹੈ ਜੀ।
ਉਸ ਤੋਂ ਬਾਅਦ ਦਿੱਲੀ, ਉੱਤਰ ਪ੍ਰਦੇਸ਼, ਰਾਜਸਥਾਨ ਤੇ ਆਪਣਾ ਹਿਮਾਚਲ ਪ੍ਰਦੇਸ਼ ਤੇ ਯੂਪੀ।
ਇਹ ਕੁਝ
ਤੋਂ ਗਿਆਰਾਂ ਵਜੇ ਜੇ ਇਜਲਾਸ ਸ਼ੁਰੂ ਹੁੰਦਾ ਤੇ ਕਿੰਨੇ ਵਜੇ ਤੱਕ ਤੱਕ ਤਸਵੀਰ ਸਾਫ਼ ਹੋ?
ਮੇਰਾ ਖਿਆਲ ਮੈਕਸਿਮਮ ਦੋ ਕੁ ਘੰਟੇ ਲੱਗਣੇ ਚਾਹੀਦੇ।
ਗਰੇਵਾਲ ਸਾਹਿਬ, ਇੱਕ ਇੱਕ ਉਹ ਨਕਲੀ ਮੈਂਬਰਸ਼ਿਪ ਵੀ ਚੱਲ ਰਹੀ ਹੈ।
ਤੋ ਮਹੇਸ਼ਇੰਦਰ ਸਿੰਘ ਗਰੇਵਾਲ, ਸੀਨੀਅਰ ਅਕਾਲੀ ਆਗੂ, ਜਿਨ੍ਹਾਂ ਦਾ ਕਹਿਣਾ ਕਿ ਦੋ ਘੰਟੇ ਦੇ ਵਿੱਚ ਤਸਵੀਰ ਸਾਫ਼ ਹੋ ਜਾਊਗੀ ਕਿ ਆਖਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ, ਜਾਂ ਇਹ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਦੀ ਸੇਵਾ ਕਿਸ ਦੇ ਹਿੱਸੇ ਆਂਦੀ ਹੈ। ਜ਼ਿਆਦਾਤਰ ਆਗੂ ਵੱਲੋਂ ਆਪਣੇ ਜਜ਼ਬਾਤ ਸਾਂਝੇ ਕੀਤੇ ਜਾ ਰਹੇ ਹੈ, ਮਨ ਦੇ ਵਲਵਲੇ ਸਾਂਝੇ ਕੀਤੇ ਜਾ ਰਹੇ ਹੈ ਔਰ ਸੁਖਬੀਰ ਸਿੰਘ ਬਾਦਲ ਦਾ ਨਾਂ ਜਿਹੜਾ ਬਤੌਰ ਪ੍ਰਧਾਨ ਲਿਆ ਜਾ ਰਿਹਾ ਹੈ, ਪਰ ਇਹ ਨਿੱਜੀ ਰਾਏ ਦਿੱਤੀ ਜਾ ਰਹੀ ਹੈ। ਅੰਦਰ ਕੀ ਹਾਲਾਤ ਪੈਦਾ ਹੁੰਦੇ ਨੇ ਜਾਂ ਜਦੋਂ ਨਾਮ ਪੇਸ਼ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਕੀ ਕੋਈ ਹੋਰ ਵਿਰੋਧੀ ਉਮੀਦਵਾਰ ਜਾਂ ਕੋਈ ਵੀ ਹੋਰ ਆਗੂ ਕਿਸੇ ਹੋਰ ਆਗੂ ਦਾ ਨਾਮ ਪੇਸ਼ ਕਰਦਾ ਹੈ, ਇਸ ਦੇ ਲਈ ਇੰਤਜ਼ਾਰ ਕਰਨਾ ਪਊਗਾ। ਇਜਲਾਸ ਸ਼ੁਰੂ ਹੋਣ ਜਾ ਰਿਹਾ ਜੀ।
ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਵਾਸਤੇ ਡੈਲੀਗੇਟ ਇਜਲਾਸ ਹੋ ਰਿਹਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਤੇਜਾ ਸਿੰਘ ਸਮੁੰਦਰੀ ਹਾਲ ਜੀ ਦੇ ਵਿੱਚ। ਸਾਡੇ ਫਰੀਦਕੋਟ ਜ਼ਿਲ੍ਹੇ ਦੇ ਬਾਰਾਂ ਡੈਲੀਗੇਟ ਹਨ ਤੇ ਬਾਰਾਂ ਦੇ ਬਾਰਾਂ ਹੀ ਪਹੁੰਚੇ ਹਾਂ ਅਸੀਂ ਇੱਥੇ, ਔਰ ਅਸੀਂ ਬਾਰਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ, ਬਾਰਾਂ ਦੇ ਬਾਰਾਂ। ਤੇ ਜੋ ਵੀ ਉੱਤੇ ਫੈਸਲਾ ਹੋਊਗਾ ਉਹਨੂੰ ਅਸੀਂ ਮੰਨਾਂਗੇ।
ਤੋ ਮਨਤਾਰ ਸਿੰਘ ਬਰਾੜ, ਜੋ ਲੰਬੇ ਸਮੇਂ ਤੋਂ ਕੋਟਕਪੂਰਾ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ,
ਜੀ
ਉਹਨਾਂ ਨੇ ਆਪਣੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਨਾਂ ਤੇ ਮੋਹਰ ਲਾਈ ਹੈ।
ਮਨਿੰਦਰ, ਜੇਕਰ ਜਦੋਂ ਇਹ ਕਾਰਵਾਈ ਸ਼ੁਰੂ ਹੋਏਗੀ ਡੈਲੀਗੇਟਸ ਦੀ।
ਸੋ ਦਿੱਲੀ ਤੋਂ ਵੀ ਡੈਲੀਗੇਟ ਜਿਹੜੇ
ਮੇਰਾ ਨਾਮ ਪਰਮਜੀਤ ਸਿੰਘ ਰਾਣਾ, ਮੈਂਬਰ ਦਿੱਲੀ ਸਿੱਖ ਗੁਰਦੁਆਰਾ ਕਮੇਟੀ।
ਜੀ ਜੀ
ਜੀ ਜੀ
ਤੋ ਇੱਕ ਜਿਹੜਾ ਦਿੱਲੀ ਤੋਂ ਆਏ ਡੈਲੀਗੇਟ ਸਾਡੇ ਨਾਲ ਮੌਜੂਦ ਨੇ, ਭਾਜੀ ਕੀ ਕਹਿਣਾ ਚਾਹੋਗੇ?
ਇਸ ਵੇਲੇ ਅਸੀਂ ਸਾਰੇ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੇ ਹਾਂ ਔਰ ਵਿਸਾਖੀ ਦਾ ਇਹ ਜਿਹੜਾ ਆ ਰਿਹਾ ਆਪਣਾ ਕੱਲ੍ਹ ਮੇਲਾ ਔਰ ਵਿਸਾਖੀ ਦਾ ਤਿਉਹਾਰ ਆ ਰਿਹਾ, ਅਸੀਂ ਸਭ ਨੂੰ ਵਧਾਈ ਵੀ ਦਿੰਦੇ ਹਾਂ। ਤੇ ਵੱਡੀ ਗੱਲ ਇਹ ਹੈਗੀ ਹੈ ਕਿ ਜਿਹੜੀ ਖਾਲਸਾ ਸਿਰਜਣਾ ਦਿਵਸ ਦੀ ਜਿਹੜੀ ਮੇਨ ਗੱਲ ਆਪਾਂ ਸਮਝਦੇ ਹਾਂ ਵੀ ਅੱਜ ਪੰਥ ਚੜ੍ਹਦੀ ਕਲਾ 'ਚ ਜਾਵੇ, ਜਿਸ ਤਰੀਕੇ ਨਾਲ ਪਿਛਲੇ ਲੰਬੇ ਸਮੇਂ ਤੋਂ ਪੰਥ ਦੇ ਵਿੱਚ ਦੁਬਿਧਾ ਬਣੀ ਹੋਈ ਆ ਔਰ ਜਿਸ ਤਰੀਕੇ ਨਾਲ ਸੰਗਤਾਂ ਦੀ ਮੰਗ ਸੀ, ਮੈਨੂੰ ਲੱਗਦਾ ਕਿ ਅੱਜ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ ਤੇ ਹੋਰ ਕਮੇਟੀਆਂ ਜਿਵੇਂ ਅਸੀਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਵਰਕ ਕਰ ਰਹੀਆਂ ਨੇ। ਅੱਜ ਇੱਕ ਪੰਥ ਨੂੰ ਅਗਵਾਈ ਚਾਹੀਦੀ ਹੈ, ਇੱਕ ਲੀਡਰ ਚਾਹੀਦਾ, ਉਹਦੀ ਅੱਜ ਚੋਣ ਹੋਣੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਪੰਥ ਦੀ ਇਸ ਜਿਹੜੀ ਇਕੱਠ ਹੋ ਰਿਹਾ ਅੱਜ ਦੇ ਵਿੱਚ ਅੱਜ ਪ੍ਰਧਾਨ ਚੁਣਿਆ ਜਾਣਾ ਸ਼੍ਰੋਮਣੀ ਅਕਾਲੀ ਦਲ ਦਾ, ਉਸ ਤੋਂ ਬਾਅਦ ਪੰਥ ਚੜ੍ਹਦੀ ਕਲਾ ਵੱਲ ਜਾਏਗਾ ਤੇ ਜਿਹੜੀ ਜ਼ਿੰਮੇਵਾਰੀਆਂ ਪੰਥ ਦੀਆਂ ਬਣਦੀਆਂ ਨੇ, ਜਿਹੜੀ ਜ਼ਿੰਮੇਵਾਰੀਆਂ ਪੰਥ ਦੇ ਵਾਸਤੇ ਉਹਨਾਂ ਦੀ ਬਣਦੀਆਂ ਨੇ, ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਪੰਥ ਵਿੱਚ ਹੁਣ ਗਿਰਾਵਟ ਨਹੀਂ, ਚੜ੍ਹਦੀ ਕਲਾ ਹੋਏਗੀ।
ਬਿਲਕੁਲ ਚੜ੍ਹਦੀ ਕਲਾ ਦੀ ਹਰ ਕੋਈ ਕਾਮਨਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਆਸ ਪ੍ਰਗਟਾਉਂਦਾ ਹੋਇਆ ਨਜ਼ਰ ਆ ਰਿਹਾ ਕਿ ਅੱਜ ਦੇ ਇਜਲਾਸ ਤੋਂ ਬਾਅਦ, ਨਵੇਂ ਪ੍ਰਧਾਨ ਦੀ ਚੋਣ ਤੋਂ ਬਾਅਦ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਔਰ ਪੰਥ ਜਿਹੜਾ ਉਹ ਚੜ੍ਹਦੀ ਕਲਾ 'ਚ ਜਾਊਗਾ। ਤਾਂ ਇਹ ਇਹ ਮਨ ਦੇ ਜਜ਼ਬਾਤ ਨੇ ਅੱਜ ਉਹ ਆਗੂ ਜੋ Punjab ਹੀ ਨਹੀਂ ਬਲਕਿ ਹਰਿਆਣਾ, ਦਿੱਲੀ, ਬੰਬੇ, ਰਾਜਸਥਾਨ, ਵੱਖ-ਵੱਖ ਸੂਬਿਆਂ ਤੋਂ ਇੱਥੇ ਪਹੁੰਚ ਰਹੇ ਨੇ। ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਪੂਰੀ ਤਲਾਸ਼ੀ ਤੋਂ ਬਾਅਦ ਜਿਹੜਾ ਇਹਨਾਂ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਜਦੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਦਾਖਲ ਹੋਣਾ ਹੈ ਤਾਂ ਉਸ ਤੋਂ ਪਹਿਲਾਂ ਇਹਨਾਂ ਦੇ ਪਛਾਣ ਪੱਤਰ ਚੈੱਕ ਕੀਤੇ ਜਾਂਦੇ, ਲਿਸਟ 'ਚ ਨਾਮ ਚੈੱਕ ਕੀਤਾ ਜਾਣਾ ਹੈ।
ਜੀ
ਤਾਂ ਸਿਰਫ ਤੇਜਾ ਸਿੰਘ ਸਮੁੰਦਰੀ ਹਾਲ ਸਿਰਫ ਡੈਲੀਗੇਟਸ ਨੂੰ ਜਾਣ ਦੀ ਇਜਾਜ਼ਤ ਮਿਲੂਗੀ। ਜਿਸ ਤਰ੍ਹਾਂ ਮੈਂ ਦੱਸ ਰਿਹਾ ਸੀ ਕਿ ਚੋਣ ਦੀ ਪ੍ਰਕਿਰਿਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਕਿਰਿਆ ਸਭ ਤੋਂ ਪਹਿਲਾਂ ਅਰਦਾਸ ਕੀਤੀ ਜਾਣੀ ਹੈ, ਅਰਦਾਸ ਤੋਂ ਬਾਅਦ ਮਤੇ ਪੇਸ਼ ਕੀਤੇ ਜਾਣੇ ਹੈ ਔਰ ਉਸ ਤੋਂ ਬਾਅਦ ਸ਼ੁਰੂ ਹੋਣੀ ਹੈ ਚੋਣ ਦੀ ਪ੍ਰਕਿਰਿਆ।
ਹੂੰ
ਤਾਂ ਕਿਸੇ ਇੱਕ ਆਗੂ ਵੱਲੋਂ ਉੱਠ ਕੇ ਪ੍ਰਧਾਨਗੀ ਦੇ ਲਈ ਕਿਸੇ ਇੱਕ ਉਮੀਦਵਾਰ ਦੇ ਨਾਮ ਦਾ ਐਲਾਨ ਕੀਤਾ ਜਾਂਦਾ ਹੈ। ਜੇਕਰ ਕੋਈ ਵੀ ਹੋਰ ਆਗੂ ਖੜਾ ਹੋ ਕੇ ਕਿਸੇ ਹੋਰ ਉਮੀਦਵਾਰ ਦਾ ਨਾਮ ਵੀ ਪ੍ਰਪੋਜ਼ ਕਰਦਾ ਹੈ ਤਾਂ ਉਸ ਹਾਲਤ ਵਿੱਚ ਜਿਹੜੀ ਹੈ VOTING ਕਰਵਾਈ ਜਾ ਸਕਦੀ ਹੈ ਜਾਂ ਬਾਹਾਂ ਖੜਾ ਕਰਾ ਕੇ ਦੇਖਿਆ ਜਾ ਸਕਦਾ ਕਿ ਕਿਸ ਦੇ ਹੱਕ ਵਿੱਚ ਕਿੰਨੀਆਂ ਵੋਟਾਂ ਨੇ। ਪਰ ਜੇਕਰ ਕੋਈ ਵੀ ਹੋਰ ਉਮੀਦਵਾਰ ਆਪਣਾ ਨਾਮ ਪੇਸ਼ ਨਹੀਂ ਕਰਦਾ ਤਾਂ ਪਹਿਲਾਂ ਪੇਸ਼ ਕੀਤੇ ਗਏ ਆਗੂ ਦੇ ਹੱਕ ਦੇ ਵਿੱਚ ਸਰਬਸੰਮਤੀ ਮੰਨੀ ਜਾਂਦੀ ਹੈ ਔਰ ਜਕਾਰੇ ਛੱਡ ਕੇ ਉਸ ਦੇ ਨਾਂ ਤੇ ਮੋਹਰ ਲਗਾਈ ਜਾਂਦੀ ਹੈ।
ਮਨਿੰਦਰ, ਜੇਕਰ ਇੱਕ ਨਾਮ ਦੇ ਉੱਤੇ ਸਰਬਸੰਮਤੀ ਹੋ ਜਾਂਦੀ ਹੈ, ਪ੍ਰਵਾਨਗੀ ਹੋ ਜਾਂਦੀ ਹੈ, ਜਾਂ ਫਿਰ ਇਹ ਕਹਿ ਲਈਏ ਕਿ ਇੱਕ ਤੋਂ ਜ਼ਿਆਦਾ ਜੇਕਰ ਨਾਮ ਆਉਂਦੇ ਨੇ, ਦੋ ਜਾਂ ਤਿੰਨ ਨਾਮ ਆ ਜਾਂਦੇ ਨੇ, ਫਿਰ ਉਸ ਵਕਤ VOTING ਹੋਣੀ ਹੈ।
ਉਸ ਤੋਂ ਬਾਅਦ ਆਂਦੀ ਗੱਲ ਬਾਕੀ ਅਹੁਦੇਦਾਰਾਂ ਦੀ ਚੋਣ ਦੀ, ਕਿਉਂਕਿ
VOTING ਦੀ ਕੀ ਜਿਹੜਾ ਪ੍ਰਕਿਰਿਆ ਰਹਿੰਦੀ ਹੈ, ਕੀ ਪ੍ਰੋਸੈਸ ਰਹਿੰਦਾ ਹੈ VOTING ਦਾ?
ਦੇਖੋ VOTING ਦੇ ਲਈ ਵੀ ਪ੍ਰੋਪਰ ਜਿਹੜਾ ਇੰਤਜ਼ਾਮ ਕੀਤਾ ਜਾਂਦਾ ਹੈ। ਇੱਕ ਸਾਈਡ, ਇੱਕ ਕਾਰਨਰ ਤੇ ਇੱਕ ਜਿਹੜਾ ਹੈ ਉਹ ਪੋਲਿੰਗ ਬੂਥ ਪਰ ਤਿਆਰ ਕਰਕੇ ਰੱਖਿਆ ਜਾਂਦਾ ਹੈ, ਇੱਕ ਜਿਹੜਾ ਬੈਲਟ ਬਾਕਸ ਹੈ ਉਹ ਤਿਆਰ ਕੀਤਾ ਜਾਂਦਾ ਹੈ, ਪਰਚੀਆਂ ਛਪਾ ਕੇ ਰੱਖੀਆਂ ਜਾਂਦੀਆਂ। ਜੇਕਰ ਅਜਿਹੀ ਹਾਲਤ 'ਚ ਵੋਟਾਂ ਪਾਉਣੀਆਂ ਪੈਂਦੀਆਂ, ਜੇਕਰ ਉਮੀਦਵਾਰ ਇੱਕ ਤੋਂ ਵੱਧ ਹੋ ਜਾਣ ਤਾਂ ਉਹ ਉਸ ਹਾਲਤ ਵਿੱਚ ਜਿੰਨੇ ਡੈਲੀਗੇਟ ਆ ਉਨੀਆਂ ਪਰਚੀਆਂ ਵੀ ਜਿਹੜੀਆਂ ਉਹ ਛਪਾ ਕੇ ਰੱਖੀਆਂ ਜਾਂਦੀਆਂ, ਤਾਂ ਜੋ ਜੇਕਰ VOTING ਹੁੰਦੀ ਹੈ ਤਾਂ ਇੱਕ ਇੱਕ ਕਰਕੇ ਮੈਂਬ ਡੈਲੀਗੇਟ ਮੈਂਬਰਸ ਦਾ ਨਾਮ ਲਿਆ ਜਾਣਾ ਔਰ ਉਹ ਜਾ ਕੇ ਆਪਣੀ ਵੋਟ ਪਾਉਣਗੇ। ਉਸ ਤੋਂ ਉਸ ਤੋਂ ਪਹਿਲਾਂ ਦੋਨਾਂ ਧਿਰਾਂ ਵੱਲੋਂ ਜੋ ਦੋ ਉਮੀਦਵਾਰ ਹੋਣਗੇ ਉਹਨਾਂ ਵੱਲੋਂ ਆਪੋ ਆਪਣੇ ਆਬਜ਼ਰਵਰ ਜਿਹੜੇ ਹੈ ਉਹ ਤੈਨਾਤ ਕੀਤੇ ਜਾਣਗੇ, ਕੁਝ ਆਬਜ਼ਰਵਰ ਸਾਂਝੇ ਤੌਰ ਤੇ ਤੈਨਾਤ ਕੀਤੇ ਜਾਣਗੇ। ਉਹ ਜਿਹੜੀ ਇੱਕ ਇੱਕ ਡੈਲੀਗੇਟ ਪਰਚੀ ਪਾਊਗਾ, ਮੋਹਰ ਲਾਊਗਾ, ਵੋਟ ਪਾਊਗਾ, ਉਸ ਤੋਂ ਬਾਅਦ ਮੌਕੇ ਤੇ ਹੀ ਆਬਜ਼ਰਵਰਸ ਦੀ ਨਿਗਰਾਨੀ ਦੇ ਹੇਠ ਬੈਲਟ ਬਾਕਸ ਖੋਲ੍ਹ ਕੇ ਵੋਟਾਂ ਗਿਣੀਆਂ ਜਾਂਦੀਆਂ। ਹਾਲਾਂਕਿ ਇਸ ਸਭ ਦੀ ਜਿਹੜੀ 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 ਸੰਭਾਵਨਾ ਬੇਹੱਦ ਘੱਟ ਨਜ਼ਰ ਆ ਰਹੀ ਹੈ, ਕੋਈ ਚੁਣੌਤੀ ਜਿਹੜੀ ਹੈ ਕਿਸੇ ਧਿਰ ਦੀ ਇੱਥੇ ਹੋਰ ਬਣਦੀ ਹੋਈ ਨਜ਼ਰ ਨਹੀਂ ਆ ਰਹੀ, ਪਰ ਜੇਕਰ ਹੁੰਦਾ ਤਾਂ VOTING ਦੇ ਲਈ ਇੰਤਜ਼ਾਮ ਜਿਹੜਾ ਉਹ ਵੀ ਕੀਤਾ ਗਿਆ। ਤਾਂ ਫਿਲਹਾਲ ਜੇਕਰ ਸਰਬਸੰਮਤੀ ਹੁੰਦੀ ਹੈ, ਇੱਕ ਨਾਮ ਤੋਂ ਬਾਅਦ ਕੋਈ ਹੋਰ ਨਾਮ ਦਾ ਐਲਾਨ ਨਹੀਂ ਕੀਤਾ ਜਾਂਦਾ, ਤਾਂ ਮੌਕੇ ਤੇ ਜਕਾਰੇ ਛੱਡ ਕੇ ਉਸ ਨਾਮ ਤੇ ਮੋਹਰ ਲਗਾਈ ਜਾਂਦੀ ਹੈ। ਪਰ ਜੇਕਰ ਬਾਕੀ ਅਹੁਦੇਦਾਰਾਂ ਦੀ ਚੋਣ ਦੀ ਗੱਲ ਕਰੀਏ, ਵਰਕਿੰਗ ਕਮੇਟੀ ਦੇ ਮੈਂਬਰਾਂ ਦੀ ਚੋਣ ਦੀ ਗੱਲ ਕਰੀਏ, ਤਾਂ ਜ਼ਿਆਦਾਤਰ ਸੰਭਾਵਨਾ ਇਸ ਗੱਲ ਦੀ ਹੁੰਦੀ ਹੈ ਕਿ ਨਵੇਂ ਚੁਣੇ ਗਏ ਪ੍ਰਧਾਨ ਨੂੰ ਅਧਿਕਾਰ ਦਿੱਤੇ ਜਾਂਦੇ ਸਰਬਸੰਮਤੀ ਨਾਲ ਕਿ ਉਹ ਬਾਕੀ ਅਹੁਦੇਦਾਰਾਂ ਦੀ ਅਤੇ ਵਰਕਿੰਗ ਕਮੇਟੀ ਦੇ ਮੈਂਬਰਾਂ ਦੀ ਚੋਣ ਜਿਹੜਾ ਉਹ ਆਪ ਕਰੇ।